ਨਾ ਰਗੂ ਮੇਰਾ ਮੈਂ ਮੈਂ ਸ਼ਕਰਗਾੜੀ ਐਵੀ ਸੀਨੀਅਰ ਸੈਕੰਡਰੀ ਸਕੂਲ ਤੋਂ ਪੜ੍ਹਨ ਵਾਲਾ 10ਵੀਂ ਕਲਾਸ ਦਾ ਵਿਦਿਆਰਥੀ ਹਾਂ ਤੇ ਹੁਣ ਮੈਂ ਆਪਣਾ ਲੁਧਿਆਣਾ ਖੇਲ ਕੇ ਆਇਆ 67 ਗੇਮਜ਼ ਨੈਸ਼ਨਲ ਤੇ ਉਹਦੇ 45 ਕਿਲੋ ਕਿਲੋ ਵਰਗਜੋ ਮੇਰਾ 골ਡ ਹੈ ਤੇ ਕਿਹੜੀ ਕਿਹੜੀ ਟੀਮ ਹੈ ਤੁਹਾਡਾ ਮੈਚ ਹੋ ਗਿਆ ਮੇਰਾ ਮੇਰਾ ਐਸੀ ਮੇਰੇ ਪੰਜ ਸਟੇਟਾਂ ਨਾਲ ਹੋਇਆ ਸੀ ਕਿਹੜੀ ਕਿਹੜੀ ਮੇਰੇ ਮਨੀਪੁਰ ਹੀ ਮਹਾਰਾਸ਼ਟਰ ਸੀ ఆంధ్రప్రదేశ్ సి, నెదర్లీసి, అనాచల్ సి. మే అనాచల్ ప్రదేశ్ నాది. ਕਿਨੇਸ ਕੋਰਨ ਹਾਇ? ਮੈਂ ਉਸ ਨੂੰ ਚੋਕ ਹੱਡਜਟੋ ਦੀ ਭਾਸ਼ਾ ਚ ਚੋਕ ਦੇ ਨਾਜ਼ਰ ਹਾਇ ਗਿਆ। ਹੋਰ ਕੀ ਕੀ ਅਚੀਵਮੈਂਟ ਕਿਹੜੇ ਕਿਹੜੇ ਮੈਡਲ ਜਿੱਤੇ? ਮੈਂ ਪਿਛਲੇ ਸਾਲ ਨੇਸ਼ਨਲ ਸਬਜੂਨਿਅਰ ਨੇਸ਼ਨਲ ਚ ਮੈਚ ਨਹੀਂ ਗਿਆ ਸੀ। ਉੱਚ ਵੀ ਮੇਰਾ ਫਰਸਟ ਮੈਡਲ ਆ। ਕਿੱਸੇ ਕਿਨੇ ਦੇ ਸਮਾਂ ਦੇ ਪ੍ਰੈਕਟਿਸ ਵੀ ਕਰਦੇ ਟਾਈਮ ਪ੍ਰੈਕਟਿਸ ਕਰਦੇ? ਮੈਂ ਸਵੇਰੇ ਸਵੇਰੇ 5 ਵਜੇ ਉੱਠ ਉੱਠਦਾ ਆ। ਸਵੇਰੇ ਮਤਲਬ ਕਿ ਇੱਥੇ ਇੱਥੇ ਹੀ ਆਉਂਦਾ ਮੈਂ ਮਤਲਬ ਕਿ ਦਿੱਲੀ ਹਰਦੀ ਪ੍ਰੈਕਟਿਸ ਜਿਹੜਾ ਵੀ ਸਰ ਕਰਾਉਂਦੇ ਆ ਉਹੀ ਕਰਵਾਉਂਦੇ ਆ ਸਾਨੂੰ ਜੋ ਕੋਈ ਨਹੀਂ ਜਿੱਡੂ ਕਰਦੇ ਸਾਨੂੰ ਹੋ ਗਿਆ 7 ਛਤਰ ਛਾਲੋ ਵੀ ਹਨ ਕਿਉਂ ਆ ਜਿੱਡੂ ਜਿੱਡੂ ਦੇ ਪਾਪਾ ਇਹ ਪਾਪਾ ਦੇ ਘਰ ਨਾਲ ਆਏ ਸੀ ਆ ਪਾਪਾ ਦਾ ਸੁਪਨਾ ਪੂਰਾ ਕਰਨ ਵਾਸਤੇ ਆਏ ਸੀ ਪਾਪਾ ਕਿਹ ਲੜੀ ਸੀ ਇਹਦੇ ਜਿੱਡੂ ਦੇ ਜੇ ਸੀ ਹੋਰ ਜਿੱਡੂ ਮੇਰਾ ਬ੍ਰਦਰ ਕਰਦਾ ਪਿਆ ਇਸ ਟਾਈਮ ਵੱਡਾ ਹਾਂਜੀ ਹਾਂਜੀ ਉਹਨੇ ਕਿ ਸ਼ਰਤੀ ਚ ਡੋਇਆ ਕਰਦਾ ਉਹ ਉਹ ਕਰਦੇ ਪਿਆ ਹਲੇ ਮਤਲਬ ਕਿ ਹੁਣ ਛਾਤੀ ਸਰ ਦੇ ਥਰੂ ਲੱਗੇ ਦਾ ਉੱਥੇ ਆਪਣੇ ਦੋ ਇੰਟਰਨੈਸ਼ਨਲ ਸਕੂਲ ਲੱਗੇ ਦੇ ਕੋਚ ਕੀ ਇਹ ਮੈਂ ਆਪਣਾ ਮੈਂ ਇੰਟਰਨੈਸ਼ਨਲ ਮੈਡਲ ਨੂੰ ਉਹਦੇ ਵਾਸਤੇ ਕਿੰਨੀ ਪ੍ਰੈਕਟਿਸ ਕਰਦੇ ਹਾਂ ਜੀ ਹਾਂ ਨੋ ਮਤਲਬ ਕਿ ਪੂਰੀ ਸਵੇਰੇ ਸ਼ਾਮ ਕਰਨੀ ਚਾਹੀਦੀ ਹੈ ਇਸ ਟਾਈਮ ਨਹੀਂ ਉਹਵੇ ਰਗੂ ਮਹਿਰਾ ਜਿਹੜਾ 77ਵੇਂ ਸਕੂਲ ਨੈਸ਼ਨਲ ਗੇਮਸ ਦੇ ਵਿੱਚ ਜੋ ਲੁਧਿਆਣੇ ਹੋਈਆਂ ਸੀ ਉਹ ਚੋ 골ਡ ਮੈਡਲ ਲੈ ਕੇ ਜਿੱਤੇ ਆ 골ਡ ਮੈਡਲ ਜਿਹੜਾ ਆਉਣਾ ਬਹੁਤ ਵੱਡੀ ਪ੍ਰਾਪਤੀ ਹੈ ਕਿਉਂਕਿ ਜਦੋਂ 25 ਸਟੇਟਾਂ ਆਈਆਂ ਹੋਣ ਆਪ ਹਿੰਦੁਸਤਾਨ ਦੇ ਵਿੱਚੋਂ ਸਾਰੇ ਲੋਕ ਮੈਡਲ ਲੈ ਕੇ ਆਉਣ ਇਹ ਮੈਡਲ ਉਸ ਸਮੇਂ ਆਇਆ ਜਦੋਂ ਰਗੂ ਮਹਿਰੇ ਦੇ ਫਾਦਰ ਦੀ 6 ਮਹੀਨੇ ਪਹਿਲਾਂ ਇੱਕ ਲੰਮੀ ਬਿਮਾਰੀ 'ਚ ਕਿਡਨੀ ਫੇਲਰ ਤੇ ਦੇ ਨਾਲ ਮੌਤ ਹੋ ਗਈ ਤੇ 15-20 ਦਿਨ ਪਹਿਲਾਂ ਇੱਕ ਇਹਦੇ ਚਾਚੇ ਦੀ ਨੌਜਵਾਨ ਚਾਚੇ ਦੀ ਜਿਹੜੀ ਆ ਉਹ ਡੈਥ ਹੋ ਗਈ ਐਕਸੀਡੈਂਟ ਦੇ ਵਿੱਚ ਤਾਂ ਘਰ ਦੇ ਵਿੱਚ ਬਹੁਤ ਹੀ ਗਮਗੀਨ ਮਾਹੌਲ ਸੀ ਉਸ ਮਾਹੌਲ ਦੇ ਵਿੱਚ ਇਸ ਖਿਡਾਰੀ ਦਾ ਮਨੋਬਲ ਜਿਹੜਾ ਕੈਮਰਨਾ ਆਪਣੇ ਫਾਦਰ ਕਿਉਂਕਿ ਦਾ ਫਾਦਰ ਜਿਹੜਾ ਮਨੋਜ ਕੁਮਾਰ ਸ਼ਗੜ ਸਕੂਲੇ ਮੇਰੇ ਕੋਲ ਜੂਡੋ ਕਰਦਾ ਹੁੰਦਾ ਸੀ ਉਹਦਾ ਇੱਕ ਸੁਪਨਾ ਸੀ ਕਿ ਮੈਂ ਇੰਟਰਨੈਸ਼ਨਲ ਬਣਾ ਪਰ ਕਿਉਂਕਿ ਕਰਦੇ ਹਾਲਾਤ ਜਿਹੜੇ ਉਹਨਾਂ ਦੇ ਸੀ ਉਹ ਠੀਕ ਨਹੀਂ ਸੀ ਉਹ ਹਾਲਾਤਾਂ ਦੇ ਵਿੱਚ ਉਹ ਨਹੀਂ ਉਹ ਗੇਮ ਨੂੰ ਕਰ ਸਕਿਆ ਪਰ ਉਹਨੇ ਆਪਣੇ ਬੱਚੇ ਨੂੰ ਲਿਆ ਕੇ ਦੋ ਬੱਚੇ ਸੀ ਉਹਦੇ ਇੱਕ ਲਖਸ਼ੇ ਤੇ ਇੱਕ ਇਹ ਇਹਨਾਂ ਦੋਨਾਂ ਨੂੰ ਲੈ ਕੇ ਮੇਰੇ ਝੋਲੀ ਪਾਇਆ ਕਿ ਤੁਸੀਂ ਇਹਨਾਂ ਨੂੰ ਜੂਡੋ ਪਲੇਅਰ ਬਣਾਓ ਜਦੋਂ ਵੀ ਉਹ ਆਪਣਾ ਆਉਂਦੇ ਸੀ ਇੱਥੇ ਤਾਂ ਬਾਹਰ ਬੈਂਦੇ ਸੀ ਬਿਮਾਰ ਹੋਣ ਦੀ ਹਾਲਤ 'ਚ ਵੀ ਉਹ ਰੋਜ਼ ਆਪਣੇ ਬੱਚੇ ਦੀ ਗੇਮ ਦੇਖਣ ਆਉਂਦੇ ਸੀ ਤੇ ਹਾਲਾਤ ਇਹ ਨੇ ਕਿ ਘਰ ਦਾ ਜਿਹੜਾ ਜਿੰਨਾ ਵੀ ਸਰਮਾਇਆ ਸੀ ਗਣਾ ਘਟਾ ਉਹ ਲੰਮੀ ਬਿਮਾਰੀ ਦੇ ਵਿੱਚ ਦਵਾਈਆਂ ਦੀ ਪੇਟ ਚੜ ਗਿਆ ਤੇ ਉਸ ਹਾਲਾਤ ਦੇ ਵਿੱਚ ਰਗੂ ਮਹਿਰਾ ਨੂੰ ਇੱਕ ਟਾਰਗੇਟ ਤੇ ਲਿਆ ਕੇ ਰੱਖਣ ਲਈ ਸਾਡੇ ਸੈਂਟਰ ਦੇ ਜਿੰਨੇ ਵੀ ਪੁਰਾਣੇ ਖਿਡਾਰੀ ਸੀ ਸਾਡੇ ਜਿਹੜੇ ਕੋਚ ਸੀ ਜਾਂ ਹੋਰ ਪ੍ਰਬੰਧਕ ਟੀਮ ਸੀ ਉਹ ਟੀਮ ਨੇ ਦਿਨ ਰਾਤ ਇੱਕ ਕੀਤਾ ਇਹਨਾਂ ਦੇ ਪਰਿਵਾਰ ਦਾ ਜਿੰਨਾ ਵੀ ਜੋ ਵੀ ਅਸੀਂ ਕਰ ਸਕਦੇ ਸੀ ਉਹ ਕਰਨ ਦੀ ਕੋਸ਼ਿਸ਼ ਕੀਤੀ ਹਾਲਾਤ ਕੀ ਸੀ ਹਾਲਾਤ ਇਹ ਸੀ ਕਿ ਇੱਕ ਪਾਸੇ ਫਾਦਰ ਜਿਹੜਾ ਉਹ ਕਿਡਨੀ ਫੇਲਰ ਦੇ ਤੌਰ ਤੇ ਟੜਫਰਿਆ ਹੁੰਦਾ ਸੀ ਇੱਕ ਛੋਟਾ ਜਿਹਾ 10x10 ਦਾ ਕਮਰਾ ਜਿਹਦਾ ਜਿਹਦੇ ਵਿੱਚ ਇੱਕ ਬੈੱਡ ਲੱਗਿਆ ਤੇ ਉਹ ਛੋਟਾ ਵੱਡਾ ਘਰ ਦੇ ਵਿੱਚ ਹੀ ਉੱਥੇ ਰਹਿੰਦੇ ਸੀ ਉਹ ਰਹਿਣ ਦੇ ਵਿੱਚ ਵੀ ਫੇਰ ਵੀ ਇਹ ਸਾਰੀ ਰਾਤ ਭਾਵੇਂ ਨੀਂਦ ਪੂਰੀ ਨਹੀਂ ਕਰਦਾ ਸੀ ਫੇਰ ਵੀ 5 ਵਜੇ ਉੱਠ ਕੇ ਸੈਂਟਰ ਆਉਣਾ ਮਿਹਨਤ ਕਰਨੀ ਮੈਂ ਸਮਝਦਾ ਇੱਕ ਚੰਗੇ ਪਲੇਅਰ ਦੇ ਵਿੱਚ ਜੋ ਗੁਣ ਹੋਣੇ ਚਾਹੀਦੇ ਨੇ ਕਿਉਂਕਿ ਮਨ ਦੇ ਜੀਤੇ ਜੀਤ ਹੈ ਮਨ ਦੇ ਹਾਰੇ ਹਾਰ ਇਹ ਮਨ ਦੇ ਤੌਰ ਤੇ ਹਾਰਿਆ ਨਹੀਂ ਉਹਦੇ ਹਾਰ ਉਹ ਤੋਂ ਫਕੜਾ ਹੋਇਆ ਇਸ ਖਿਡਾਰੀ ਚ ਉਹ ਸਾਰੀਆਂ ਕੁਆਲਿਟੀਆਂ ਨੇ ਜੋ ਇੱਕ ਚੰਗੇ ਖਿਡਾਰੀ ਚ ਹੋਣੇ ਚਾਹੀਦੀਆਂ ਨੇ ਮੈਂ ਤਾਂ ਇਹਨੂੰ ਆਪਣੇ ਸੈਂਟਰ ਦਾ ਉੱਪਰ ਦਾ ਜਿਹੜਾ ਡਾਕਟਰ ਜਕਾਰੋ ਜਕਾਰੋ ਕਾਨੋ ਕਹਿੰਦਾ ਕਿਉਂਕਿ ਇਹ ਕਲਾ ਆਪਣੇ ਲਈ ਨਹੀਂ ਖੇਡਦਾ ਇਹ ਖੇਡਦਾ ਸਮੁੱਚੀ ਟੀਮ ਲਈ ਹੈ ਇਹਨੂੰ ਅਸੀਂ ਸਬ ਜੂਨੀਅਰ ਟੀਮ ਦਾ ਕੈਪਟਨ ਬਣਾਇਆ ਹੋਇਆ ਇਹ ਸਵੇਰੇ ਲਗਾਤਾਰ ਉਹਨਾਂ ਬੱਚਿਆਂ ਦੇ ਨਾਲ ਪ੍ਰੈਕਟਿਸ ਕਰਦਾ ਹੈ ਲਗਾਤਾਰ ਮਿਹਨਤ ਕਰਦਾ ਹੈ ਸਵੇਰੇ 5 ਵਜੇ ਆਉਂਦਾ ਹੈ ਪੜ੍ਹਾਈ ਦਾ ਪ੍ਰੈਸ਼ਰ ਵੀ ਹੈ 10ਵੀਂ ਕਲਾਸ ਹੈ ਸ਼ਗਰਡ ਸਕੂਲਾ ਦੇ ਵਿਦਿਆਰਥੀ ਹੈ ਮੈਂ ਸਮਝਦਾ ਇੱਕ ਡਾਈਟ ਜਿਹੜੀ ਹੁੰਦੀ ਹੈ ਇੱਕ ਖਿਡਾਰੀ ਦੇ ਲਈ ਬਹੁਤ ਜ਼ਰੂਰੀ ਹੁੰਦੀ ਹੈ ਉਹ ਡਾਈਟ ਜੀ ਘਰ ਦੇ ਵਿੱਚ ਗਰੀਬੀ ਹੈ ਘਰ ਦੇ ਹਾਲਾਤ ਇਹ ਨਹੀਂ ਕਿ ਉਹ ਪੂਰੀ ਕਰ ਸਕੇ ਤਾਂ ਇਹਦੇ ਲਈ ਸਾਡੇ ਜਿਹੜੇ ਸੀਨੀਅਰ ਖਿਡਾਰੀ ਸੀ ਤੀਸ਼ ਕੁਮਾਰ ਨੇ ਜਾਂ ਕੋ ਹੋਰ ਨੇ ਉਹ ਜਾਂ ਪੰਜਾਬ ਪੁਲਿਸ ਦੇ ਖਿਡਾਰੀ ਨੇ ਉਹਨਾਂ ਖਿਡਾਰੀਆਂ ਨੇ ਯਤਨ ਕਰਕੇ ਇਹਦੀ ਡਾਈਟ ਦਾ ਜਿਹੜਾ ਪ੍ਰਬੰਧ ਕੀਤਾ ਕਿਉਂਕਿ ਸਰਕਾਰ ਵੱਲੋਂ ਜਿਹੜੀ ਡੈਟ ਮਿਲਦੀ ਉਹ ਸਿਰਫ 6 ਮਹੀਨੇ ਮਿਲਦੀ ਹੈ ਜੁਲਾਈ 'ਚ ਉਹ ਡੈਟ ਸ਼ੁਰੂ ਕੀਤੀ ਤੇ 31 ਦਸੰਬਰ ਨੂੰ ਜਿਹੜੀ ਉਹ ਡੈਟ ਬੰਦ ਹੋ ਗਈ 125 ਰੁਪਏ ਡੈਟ ਦੇ ਨਾਲ ਜਦੋਂ ਕਿ سپورਟ ਅਥਾਰਟੀ ਆਫ ਇੰਡੀਆ ਵੱਲੋਂ ਇੱਕ ਛੋਟੇ ਵਪਾਰਥੀ ਦਾ ਜਿਹੜਾ ਪਾਵਰ ਗੇਮ ਕਰਦਾ ਉਹਦੀ 450 ਰੁਪਏ ਡੈਟ ਜਿਹੜੀ ਹੈ ਔਰ ਕਮੈਂਡ ਕੀਤੀ ਹੈ ਤੇ ਜਿਹੜੀਆਂ ਜੂਡੋ ਦੇ ਲਈ ਕਰਨ ਵਾਸਤੇ ਕਿਟਾਂ ਦੀ ਲੋੜ ਹੈ ਸਮਾਨ ਦੀ ਲੋੜ ਹੈ ਉਹ ਸਮਾਨ ਬਹੁਤ ਮਹਿੰਗਾ ਜਿਹੜੀ ਇੱਕ ਇੰਟਰਨੈਸ਼ਨਲ ਖਿਡਾਰੀ ਬਣਨ ਲਈ ਜੇ ਕਹਿੰਦਾ ਸੁਪਨਾ ਪੂਰਾ ਕਰਨਾ ਤਾਂ ਉਹ ਕਿੱਟ 30000 ਰੁਪਏ ਦੀ ਆਉਣੀ ਹੈ ਤੇ ਪਰ ਇਹ ਕਿਉਂਕਿ ਇਹ ਜਿਹੜੀ ਕਿੱਟ ਪਾ ਕੇ ਖੇਡਦਾ ਉਹ ਕਿੱਟ ਤਾਂ ਮਸਾਂ ਹੀ 3-4000 5000 ਦੀ ਪੀ ਦੀ ਕਿੱਟ ਆ ਪਰ ਉਹ ਵੀ ਇਹ ਖਰੀਦ ਨਹੀਂ ਸਕਦਾ ਜੇ ਇੰਟਰਨੈਸ਼ਨਲ ਬਣਨਾ ਹੈ ਤਾਂ ਇਹਦੇ ਲਈ ਪਾਸਪੋਰਟ ਬਣਾਉਣਾ ਪੈਣਾ ਹੈ ਪਾਸਪੋਰਟ ਇਹਦਾ ਇਕੱਲੇ ਦਾ ਨਹੀਂ ਬਣਨਾ ਸਾਰੇ ਪਰਿਵਾਰ ਦਾ ਬਣਨਾ ਹੈ ਤੇ ਉਹਦੇ ਲਈ ਵੀ ਪੈਸੇ ਦੇ ਖਰਚੇ ਦੀ ਲੋੜ ਹੈ ਸੋ ਮੇਰੇ ਕਹਿਣ ਤੋਂ ਬਾਅਦ ਇਹ ਹੈ ਕਿ ਇੱਕ ਪਲੇਅਰ ਦੇ ਲਈ ਇੱਕ ਬਹੁਤ ਵੱਡਾ ਪ੍ਰਬੰਧ ਹੋਣਾ ਚਾਹੀਦਾ ਹੈ ਸਰਕਾਰਾਂ ਨੂੰ ਕੱਲਾ ਵੱਡੇ ਵੱਡੇ ਬਿਆਨ ਨਹੀਂ ਦਾਗਣੇ